ਲਓ ਵੀ ਸੰਗਤੇ, ਕਹਾਣੀ ਭਰਨ ਲੱਗਿਆਂ। ਕਹਾਣੀ ਐ, ਜਿਹੜੇ ਲੋਕ ਕਿਸੇ ਦੇ ਪੈਸੇ ਲੈ ਕੇ ਮੁੱਕਰ ਜਾਂਦੇ ਨੇ, ਉਹ ਕਿਵੇਂ ਔਖੇ ਹੁੰਦੇ ਨੇ ਅਗਲੇ ਜਨਮ 'ਚ, ਤੇ ਕਿਉਂ ਨਹੀਂ ਕਿਸੇ ਦੇ ਪੈਸੇ ਲੈ ਕੇ ਮੁੱਕਰਨੇ ਚਾਹੀਦੇ। ਸੁਣਿਓ ਇਹ ਕਹਾਣੀ ਦੇ ਵਿੱਚ, ਸਾਰੀ ਸੁਣਿਓ, ਉਂਗਲ ਜਿਹੀ ਮਾਰ ਕੇ ਟਪਾਇਓ ਨਾ। ਚੰਦਪੁਰ ਨਾਂ ਦੇ ਨਗਰ ਵਿੱਚ ਇੱਕ ਸ਼ਾਂਤੀ ਪ੍ਰਸਾਦ ਨਾਂ ਦਾ ਸ਼ਾਹੂਕਾਰ ਰਹਿੰਦਾ ਸੀ ਭਾਈ। ਤੇ ਉਹ ਕੱਲਾ ਆਪਦੇ ਪਿੰਡ 'ਚ ਹੀ ਨਹੀਂ, ਬਲਕਿ ਸਾਰੇ ਇਲਾਕੇ 'ਚ ਹੀ ਮਸ਼ਹੂਰ ਸੀ। ਤੇ ਲੋਕ ਦੂਰੋਂ ਦੂਰੋਂ ਉਹਦੇ ਤੋਂ ਕਰਜ਼ ਲੈਣ ਆਉਂਦੇ ਸੀ। ਤੇ ਵਾਅਦੇ ਦੇ ਮੁਤਾਬਕ ਜਦੋਂ ਉਹਨਾਂ ਕੋਲੇ ਪੈਸੇ ਆ ਜਾਂਦੇ ਤੇ ਉਹ ਮੋੜ ਜਾਂਦੇ। ਤੇ ਉਹ ਬੰਦੇ ਦੀ ਖਾਸੀਅਤ ਇਹ ਸੀ ਸ਼ਾਹੂਕਾਰ ਦੀ ਵੀ ਜਿੰਨਾ ਟਾਈਮ ਮਿਆਦ ਦਾ ਟਾਈਮ ਨਹੀਂ ਸੀ ਪੂਰਾ ਹੁੰਦਾ, ਕਿਸੇ ਨੂੰ ਕਾਬਾਜ਼ੀ ਨਹੀਂ ਸੀ ਕਰਦਾ ਉਹ। ਤੇ ਓਨਾ ਟਾਈਮ ਪੁੱਛਦਾ ਵੀ ਨਹੀਂ ਸੀ ਜਿਹੜੀ ਮਿਆਦ ਅਗਲੇ ਨੇ ਲੈ ਲਈ। ਤੇ ਬਾਕੀ ਚਲੋ ਵਿਆਜ ਤਾਂ ਉਹਨੇ ਲੈਣਾ ਹੀ ਲੈਣਾ ਸੀ, ਪਰ ਉਹ ਆਪਦੇ ਧੰਦੇ ਦੇ ਵਿੱਚ ਬਹੁਤ ਇਮਾਨਦਾਰ ਸੀਗਾ ਤੇ ਆਪਦੇ ਅਸੂਲਾਂ ਤੇ ਕਾਇਮ ਸੀ। ਤੇ ਨਾ ਕਦੇ ਕਿਸੇ ਨੂੰ ਵੱਧ ਵਿਆਜ ਲਾਉਣਾ ਤੇ ਨਾ ਕਿਸੇ ਨੂੰ ਊਈਂ ਕਾਬਾਜ਼ੀ ਕਰਨੀ। ਤੇ ਬਾਕੀ ਉਹ ਰੱਬ ਨੂੰ ਮੰਨਣ ਵਾਲਾ ਤੇ ਧਾਰਮਿਕ ਖਿਆਲਾਂ ਦਾ ਬੰਦਾ ਸੀਗਾ। ਏਸੇ ਕਰਕੇ ਉਹ ਕਿਸੇ ਗਰੀਬ ਨਾਲ ਬਦਤਮੀਜ਼ੀ ਨਹੀਂ ਸੀ ਕਰਦਾ। ਤੇ ਇੱਕ ਵਾਰ ਦੀ ਗੱਲ ਐ, ਉਹ ਨਗਰ ਦੇ ਵਿੱਚ ਦੀ ਭਾਈ ਦੋ ਠੱਗ ਲੰਘ ਰਹੇ ਸੀ ਤੇ ਉਹਨਾਂ ਨੇ ਵੀ ਉਹ ਸ਼ਾਹੂਕਾਰ ਦੀ ਪ੍ਰਸ਼ੰਸਾ ਸੁਣੀ ਸੀ ਤੇ ਸੋਚਿਆ, ਆਪਾਂ ਵੀ ਕੁਛ ਨਾ ਕੁਛ ਪੈਸੇ ਉਧਾਰ ਲੈ ਕੇ ਬਾਅਦ ਚੋਂ ਮੁੱਕਰ ਜਾਂਗੇ, ਵੀ ਇਹ ਕਿਹੜਾ ਕਿਸੇ ਨੂੰ ਮੋੜਦਾ ਪੈਸੇ ਉਧਾਰ ਦੇਣ ਕੰਨੀਓਂ। ਇਹੀ ਗੱਲਾਂ ਸੋਚਦੇ ਭਾਈ ਉਹ ਸੇਠ ਦੀ ਹਵੇਲੀ ਪਹੁੰਚ ਗਏ ਤੇ ਜਾ ਕੇ ਕਹਿੰਦੇ, ਸੇਠ ਜੀ, ਅਸੀਂ ਬਹੁਤ ਦੂਰ ਦੇ ਪਿੰਡਾਂ ਚੋਂ ਆਏ ਆਂ ਤੇ ਪਿਛਲੇ ਸਾਲ ਕਾਲ ਪੈਣ ਕਰਕੇ ਸਾਡੇ ਖੇਤਾਂ 'ਚ ਵੀ ਕੋਈ ਫਸਲ ਨਹੀਂ ਹੋਈ, ਤਾਂ ਕਰਕੇ ਸਾਨੂੰ ਰੋਟੀ ਦੇ ਬੰਦੋਬਸਤ ਵਾਸਤੇ ਕੁਛ ਪੈਸੇ ਉਧਾਰ ਚਾਹੀਦੇ ਨੇ। ਤੇ ਊਂ ਸਾਡੇ ਖੇਤਾਂ 'ਚ ਐਤਕੀਂ ਫਸਲ ਬਹੁਤ ਸੋਹਣੀ ਐ ਤੇ ਜਦੋਂ ਫਸਲ ਵੱਢ ਲਈ, ਉਦੋਂ ਤੁਹਾਡੇ ਪੈਸੇ ਮੋੜ ਜਾਂਗੇ। ਤੇ ਉਹ ਸ਼ਾਹੂਕਾਰ ਕਹਿੰਦਾ ਵੀ ਮੈਂ ਤੁਹਾਡੇ ਤੋਂ ਇਹ ਗੱਲ ਨਹੀਂ ਪੁੱਛੀ ਵੀ ਕਿੱਥੋਂ ਆਏ ਹੋ ਤੇ ਕੀ ਕਾਰਨ ਹੋ ਗਿਆ ਪੈਸੇ ਲੈਣ ਦਾ। ਬਸ ਤੁਸੀਂ ਮੈਨੂੰ ਇਹ ਦੱਸੋ ਵੀ ਕਿੰਨੇ ਪੈਸੇ ਚਾਹੀਦੇ ਨੇ ਤੇ ਕਦੋਂ ਤੱਕ ਤੁਸੀਂ ਮੋੜੋਗੇ ਪੈਸਿਆਂ ਨੂੰ। ਮੈਂ ਇਹ ਪੈਸੇ ਦੇਣ ਤੋਂ ਪਹਿਲਾਂ ਲਿਖਦਾ ਹੁੰਨਾ ਵੀ ਆਹ ਤਰੀਕ ਨੂੰ ਵਾਪਸੀ ਕਰੂੰਗੇ। ਤੇ ਫੇਰ ਭਾਈ ਉਹ ਉਹਨਾਂ ਚੋਂ ਇੱਕ ਠੱਗ ਬੋਲਿਆ, ਕਹਿੰਦਾ ਸਾਨੂੰ 2000 ਰੁਪਈਆ ਚਾਹੀਦਾ ਹੈ ਤੇ ਬਹੁਤ ਛੇਤੀ ਮੋੜ ਦਾਂਗੇ ਅਸੀਂ। ਤੇ ਉਹ ਸੇਠ ਨੇ ਫੇਰ ਕਿਹਾ, ਕਹਿੰਦਾ ਇਹ ਜਲਦੀ ਦੀ ਵੀ ਮਿਆਦ ਹੈਗੀ ਆ, ਕੋਈ ਤਰੀਕ ਹੈਗੀ ਆ ਕਿ ਨਹੀਂ? ਵੀ ਤਰੀਕ ਤੋਂ ਬਿਨਾਂ, ਮਿਆਦ ਤੋਂ ਬਿਨਾਂ ਮੈਂ ਕਰਜ਼ਾ ਨਹੀਂ ਦੇ ਸਕਦਾ। ਤੇ ਉਹਨਾਂ ਚੋਂ ਜਿਹੜਾ ਦੂਜਾ ਠੱਗ ਇੱਕ ਹੋਰ ਸੀ, ਉਹ ਬਹੁਤ ਭੈੜੇ ਜਿਹੇ ਤਰੀਕੇ ਨਾਲ ਕਹਿੰਦਾ, ਸੇਠ ਜੀ, ਕਰਜ਼ ਤਾਂ ਕਰਜ਼ ਹੀ ਹੁੰਦਾ ਹੈ, ਐਤਕੀ ਨਹੀਂ ਮੋੜਾਂਗੇ, ਅਗਲੇ ਜਨਮ 'ਚ ਮੋੜ ਦਿਆਂਗੇ। ਤੇ ਉਹ ਸੇਠ ਕਹਿੰਦਾ, ਠੀਕ ਹੈ ਫਿਰ, ਅਗਲੇ ਜਨਮ 'ਚ ਮੋੜ ਦੀਂ, ਕੋਈ ਗੱਲ ਨਹੀਂ, ਮੈਨੂੰ ਤੇਰੀ ਗੱਲ ਤੇ ਪੂਰਾ ਵਿਸ਼ਵਾਸ ਹੈ। ਤੇ ਇਹ ਗੱਲ ਕਹਿ ਕੇ ਭਾਈ ਉਹ ਸੇਠ ਨੇ ਜਿਹੜਾ ਆਪਦਾ ਮੁਨਸ਼ੀ ਸੀ ਉਹਨੂੰ ਕਿਹਾ ਵੀ ਇਹਨਾਂ ਦੇ ਨਾਂ ਦਾ ਖਾਤਾ ਖੋਲ੍ਹ ਦੇ ਬਹੀ ਤੇ, ਤੇ ਨਾਮ ਪਾ ਕੇ 2000 ਰੁਪਈਆ ਸਮੇਤ ਵਿਆਜ ਇਹ ਅਗਲੇ ਜਨਮ 'ਚ ਮੋੜਨਗੇ, ਸਾਰਾ ਵੇਰਵਾ ਪਾ ਕੇ ਲਿਖ ਦੇ। ਤੇ ਉਹ ਮੁਨਸ਼ੀ ਕਹਿੰਦਾ, ਪਰ ਸੇਠ ਜੀ, ਕਹਿੰਦਾ, ਪਰ ਪੁਰ ਕੁਛ ਨਹੀਂ, ਤੂੰ ਬੇਅਰਥੀ ਆਪਦੀਆਂ ਟੰਗਾਂ ਨਾ ਇਹ ਮਸਲੇ 'ਚ ਅਡਾ, ਜਿਹੜੀ ਗੱਲ ਤੈਨੂੰ ਕਹੀ ਐ ਉਹ ਕਰ ਦੇ ਬਸ। ਤੇ ਉਹ ਕਹਿੰਦਾ, ਚੱਲ ਠੀਕ ਐ। ਤੇ ਜਿਵੇਂ ਉਹਨੇ ਕਿਹਾ ਸੀ ਭਾਈ ਸੇਠ ਨੇ, ਉਵੇਂ ਉਵੇਂ ਉਹ ਮੁਨਸ਼ੀ ਨੇ ਲਿਖਤਾ। ਤੇ ਉਦੋਂ ਬਾਅਦ ਉਹ ਠੱਗਾਂ ਨੇ ਸੇਠ ਦੇ ਮੁਨਸ਼ੀ ਕੋਲੇ ਜਾ ਕੇ ਪੈਸੇ ਫੜ ਲਏ ਤੇ ਜਿਹੜਾ ਉਹ ਕਾਗਜ਼ ਲਿਖਿਆ ਸੀ ਉਹਦੇ ਤੇ ਭਾਈ ਦਸਤਖਤ ਕਰਤੇ। ਤੇ ਬਿਨਾਂ ਗਿਣੇ ਫੜ ਕੇ ਪੈਸੇ, ਕਰਕੇ ਸੇਠ ਦਾ ਧੰਨਵਾਦ, ਉਹ ਤਾਂ ਉੱਥੋਂ ਤੁਰਦੇ ਬਣੇ। ਤੇ ਦੋਹੇ ਭਾਈ ਪੂਰੇ ਖੁਸ਼ ਵੀ ਅੱਜ ਤਾਂ ਵੱਡੀ ਮਾਰ ਮਾਰ ਲਈ, ਵੀ ਸੇਠ ਨੂੰ ਮੂਰਖ ਬਣਾਤਾ। ਤੇ ਉੱਧਰ ਜਦੋਂ ਉਹ ਠੱਗ ਉੱਥੋਂ ਤੁਰੇ ਤਾਂ ਸੇਠ ਦਾ ਮੁਨਸ਼ੀ ਕਹਿੰਦਾ ਵੀ ਆਹ ਤਾਂ ਬੰਦੇ ਮੈਨੂੰ ਲੱਗੇ ਨਹੀਂ ਵੀ ਕਦੇ ਪੈਸੇ ਮੋੜਨ ਵਾਲੇ, ਵੀ ਇਹ ਇਰਾਦੇ ਨਾਲ ਤਾਂ ਇਹ ਆਏ ਨਹੀਂ ਹੈਗੇ। ਤੇ ਜਿਹੜਾ ਕਾਗਜ਼ ਲਿਖ ਲਿਆ ਆਪਾਂ, ਇਹ ਤਾਂ ਜਮੀਂ ਪੁੱਠਾ ਲਿਖਿਆ ਗਿਆ, ਵੀ ਇਹਦੇ ਮੁਤਾਬਕ ਤਾਂ ਆਪਾਂ ਕਦੇ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਨਹੀਂ ਕਰ ਸਕਦੇ। ਤੇ ਇਹ ਗੱਲ ਸੁਣ ਕੇ ਭਾਈ ਉਹ ਸੇਠ ਹੱਸਦਾ ਹੱਸਦਾ ਆਪਦੇ ਮੁਨਸ਼ੀ ਨੂੰ ਕਹਿੰਦਾ, ਇਹ ਚੀਜ਼, ਕਹਿੰਦਾ, ਮੈਂ ਜਾਣ ਬੁੱਝ ਕੇ ਕੀਤੀ ਐ, ਤੇ ਹੁਣ ਨਹੀਂ ਮੈਂ ਤੈਨੂੰ ਸਮਝਾਉਂਦਾ ਇਹ ਗੱਲ ਦਾ ਕੀ ਮਤਲਬ ਐ, ਬਸ ਤੂੰ ਸਮਾਂ ਆਉਣ ਦੇ, ਆਪੇ ਹੀ ਪਤਾ ਲੱਗ ਜੂ ਤੈਨੂੰ। ਤੇ ਮੇਰੀ ਇੱਕ ਗੱਲ ਪੱਲੇ ਬੰਨ੍ਹ ਲੈ, ਜਿਹੜਾ ਕਰਜ਼ਾ ਹੈ ਉਹ ਕਰਮ ਦੇ ਸਮਾਨ ਹੁੰਦਾ ਹੈ ਤੇ ਬੰਦੇ ਦੇ ਜਨਮਾਂ ਦੇ ਨਾਲ ਹੀ ਤੁਰਿਆ ਜਾਂਦਾ ਹੈ ਤੇ ਅਗਲੇ ਜਨਮ ਵੀ ਉਹ ਭੋਗਣਾ ਪੈਂਦਾ ਹੈ। ਤੇ ਪਰ ਉਹ ਜਿਹੜਾ ਮੁਨਸ਼ੀ ਸੀ, ਉਹਨੂੰ ਸੇਠ ਦੀ ਕੋਈ ਵੀ ਗੱਲ ਪੱਲੇ ਨਾ ਪਈ। ਤੇ ਉੱਧਰ ਉਹ ਦੋਹੇ ਠੱਗ ਵੀ ਤੁਰੇ ਜਾਂਦੇ ਨੇ ਤੇ ਤੁਰੇ ਜਾਂਦੇ ਜਾਂਦੇ ਇੱਕ ਦੂਜੇ ਨੂੰ ਕਹਿੰਦਾ ਹੈ, ਕਹਿੰਦਾ, ਜਿੰਨਾ ਆਪਾਂ ਸੋਚਿਆ ਸੀ ਸੇਠ ਤਾਂ ਉਦੋਂ ਵੀ ਵੱਧ ਮੂਰਖ ਨਿਕਲਿਆ। ਮੈਨੂੰ ਤਾਂ ਐਂ ਲੱਗਦਾ ਸੀ ਵੀ ਦੂਜੇ ਜਨਮ ਦੀ ਗੱਲ ਸੁਣ ਕੇ ਉਹ ਆਪਾਂ ਨੂੰ ਦੁਕਾਨ ਤੋਂ ਧੱਕੇ ਮਾਰ ਕੇ ਕੱਢੂ, ਪਰ ਉਹਨੇ ਤਾਂ ਆਪਾਂ ਨੂੰ ਪ੍ਰਾਹੁਣਿਆਂ ਵਾਂਗੂ ਬਿਠਾ ਲਿਆ ਤੇ ਝੋਲਾ ਭਰ ਕੇ ਪੈਸੇ ਦੇ ਕੇ ਤੋਰਿਆ। ਆਪਾਂ ਵੱਧ ਨਾ ਮੰਗ ਲਏ, ਇਹ ਗੱਲ ਦੀ ਜ਼ਰੂਰ ਕਮੀ ਰਹਿ ਗਈ। ਜੇ ਵੱਧ ਮੰਗ ਲੈਂਦੇ, ਵੱਧ ਵੀ ਦੇ ਦਿੰਦਾ। ਪਰ ਉਹਨੇ ਇਹ ਨਹੀਂ ਸੋਚਿਆ ਵੀ ਅਗਲਾ ਜਨਮ ਕਿਹਨੇ ਦੇਖਿਆ ਤੇ ਕਿਹੜਾ ਉਹਦੇ ਪੈਸੇ ਮੋੜੂ। ਤੇ ਚੱਲ, ਕਹਿੰਦਾ, ਆਪਣਾ ਤਾਂ ਫਾਇਦਾ ਹੀ ਫਾਇਦਾ ਹੈ। ਤੇ ਹੁਣ ਆਪਾਂ ਕੁਛ ਦਿਨ ਆਹ ਜਿਹੜਾ ਨੇੜੇ ਪਿੰਡ ਹੈ, ਇੱਥੇ ਰਹਿ ਕੇ ਆਰਾਮ ਨਾਲ ਐਸ ਲੈਂਦੇ ਹਾਂ। ਤੇ ਐਂ ਭਾਈ ਤੁਰੇ ਜਾਂਦੇ ਜਾਂਦੇ ਉਹਨਾਂ ਨੂੰ ਆਥਣ ਹੋ ਗਿਆ ਤੇ ਉਹ ਕੋਈ ਰਹਿਣ ਵਾਸਤੇ ਘਰ ਲੱਭਣ ਲੱਗੇ ਵੀ ਜਿੱਥੇ ਰਾਤ ਲੰਘ ਜੇ। ਤੇ ਛੇਤੀ ਉਹਨਾਂ ਨੇ ਇੱਕ ਕਿਸਾਨ ਦਾ ਘਰ ਦੇਖਿਆ ਤੇ ਜਾ ਕੇ ਜਦੋਂ ਦਰਵਾਜ਼ਾ ਖੜਕਾਇਆ ਤਾਂ ਉਹ ਕਿਸਾਨ ਬਾਹਰ ਆਇਆ ਤੇ ਉਹਨੂੰ ਕਹਿਣ ਲੱਗੇ ਵੀ ਅਸੀਂ ਰਾਤ ਕੱਟਣੀ ਆ, ਵੀ ਮੁਸਾਫਰ ਆਂ, ਵੀ ਤੁਰੇ ਜਾਂਦਿਆਂ ਨੂੰ ਹਨੇਰਾ ਹੋ ਗਿਆ, ਵੀ ਸਵੇਰੇ ਲੰਘ ਜਾਂਗੇ। ਤੇ ਬਈ ਉਹ ਜ਼ਿਮੀਂਦਾਰ ਵੀ ਚੰਗਾ ਬੰਦਾ ਸੀ, ਉਹ ਕਹਿੰਦਾ ਕੋਈ ਗੱਲ ਨਹੀਂ ਵੀ ਰਹੋ ਤੁਸੀਂ, ਸਵੇਰੇ ਲੰਘ ਜਿਓ ਭਈ ਆਪਦਾ। ਤੇ ਉਹਨੇ ਸਾਰਾ ਇੰਤਜ਼ਾਮ ਕਰਤਾ ਉਹਨਾਂ ਦੇ ਰਹਿਣ ਨੂੰ ਤੇ ਨਾਲ ਹੀ ਕਹਿੰਦਾ ਵੀ ਜੇ ਰੋਟੀ ਖਾਣੀ ਆ ਤਾਂ ਵੀ ਦੱਸ ਦਿਓ, ਜੇ ਕੁਛ ਹੋਰ ਖਾਣਾ ਤਾਂ ਦੱਸੋ। ਤੇ ਉਹ ਕਹਿੰਦੇ ਵੀ ਸਾਨੂੰ ਕੋਈ ਲੋੜ ਨਹੀਂ ਕਿਸੇ ਚੀਜ਼ ਦੀ, ਵੀ ਖਾਣਾ ਪਾਣੀ ਤਾਂ ਅਸੀਂ ਆਪਦਾ ਖਾਈ ਫਿਰਦੇ ਸੀ, ਸਾਨੂੰ ਤਾਂ ਰਹਿਣ ਵਾਸਤੇ ਬਸ ਸੱਤ ਚਾਹੀਦੀ ਸੀ, ਉਹ ਤੈਂ ਦੇਤੀ, ਵੀ ਇਹੀ ਧੰਨਵਾਦ ਹੈ ਤੇਰਾ। ਤੇ ਬਈ ਉਹ ਮੌਜ ਨਾਲ ਮੰਜਿਆਂ ਤੇ ਪੈ ਕੇ ਆਰਾਮ ਕਰਨ ਲੱਗੇ। ਤੇ ਜਦੋਂ ਅੱਧੀ ਕੁ ਰਾਤ ਹੋਈ ਭਈ, ਉਹਨਾਂ ਚੋਂ ਇੱਕ ਨੂੰ ਕੋਈ ਆਵਾਜ਼ ਸੁਣੀ ਤੇ ਉਹ ਆਵਾਜ਼ ਸੁਣ ਕੇ ਉਹ ਡਰ ਕੇ ਬੈਠਾ ਹੋ ਗਿਆ ਤੇ ਨਾਲ ਹੀ ਉਹਨੇ ਆਪਦੇ ਦੂਜੇ ਸਾਥੀ ਨੂੰ ਉਠਾਇਆ ਤੇ ਕਹਿਣ ਲੱਗਿਆ, ਜ਼ਰੂਰ ਨੇੜੇ ਤੇੜੇ ਕੋਈ ਹੈਗਾ ਹੈ, ਮੈਨੂੰ ਆਹ ਆਵਾਜ਼ ਸੁਣਦੀ ਹੈ। ਤੇ ਉਹਨਾਂ ਨੇ ਭਾਈ ਬਿੜਕ ਜਿਹੀ ਲਈ ਤੇ ਉੱਠ ਕੇ ਵੀ ਦੇਖਿਆ, ਨੇੜੇ ਤੇੜੇ ਤਾਂ ਕੀ, ਦੂਰ ਦੂਰ ਤੱਕ ਕੋਈ ਨਾ ਉੱਥੇ, ਪਰ ਦੋ ਬਲਦਾਂ ਤੋਂ ਬਿਨਾਂ। ਤੇ ਜਦੋਂ ਉਹਨਾਂ ਨੇ ਗੌਰ ਨਾਲ ਦੇਖਿਆ ਉਹ ਬਲਦਾਂ ਕੰਨੀ, ਉਹ ਭਈ ਬੰਦਿਆਂ ਵਾਲੀ ਆਵਾਜ਼ 'ਚ ਆਪਸ ਵਿੱਚ ਗੱਲਬਾਤ ਕਰੀ ਜਾਂਦੇ ਸੀ। ਤੇ ਇਹ ਗੱਲ ਤੋਂ ਉਹ ਬਹੁਤ ਹੈਰਾਨ ਹੋਏ ਤੇ ਇੱਕ ਦੂਜੇ ਨੂੰ ਕਹਿੰਦਾ, ਮੈਂ ਕੋਈ ਸੁਪਨਾ ਤਾਂ ਨਹੀਂ ਦੇਖੀ ਜਾਂਦਾ ਕਿਤੇ, ਵੀ ਇਹ ਤਾਂ ਬੰਦਿਆਂ ਵਾਂਗੂ ਬੋਲੀ ਜਾਂਦੇ ਨੇ। ਉਹ ਕਹਿੰਦਾ ਨਹੀਂ, ਤੇ ਜਿਹੜਾ ਕੁਛ ਵੀ ਹੋਈ ਜਾਂਦਾ ਹੈ ਇਹ ਸੱਚ ਹੀ ਹੈ। ਤੇ ਇਦੂੰ ਬਾਅਦ ਭਾਈ ਉਹ ਦੋਨੇ ਠੱਗ ਉਹ ਬਲਦਾਂ ਦੀ ਗੱਲ ਧਿਆਨ ਨਾਲ ਸੁਣਨ ਲੱਗ ਗਏ। ਤਾਂ ਇੱਕ ਬਲਦ ਦੂਜੇ ਬਲਦ ਨੂੰ ਕਹਿੰਦਾ ਵੀ ਆਪਣੀ ਦੋਸਤੀ ਦੀ ਇਹ ਆਖਰੀ ਰਾਤ ਹੈ, ਅੱਜ ਤੋਂ ਬਾਅਦ ਆਪਾਂ ਕਦੇ ਇਕੱਠੇ ਨਹੀਂ ਹੋਣਾ। ਤੇ ਦੂਜਾ ਬਲਦ ਕਹਿੰਦਾ, ਇਹੀ ਗੱਲ ਕਹਿੰਦਾ ਤੈਨੂੰ ਮੈਂ ਕਹਿਣ ਵਾਲਾ ਸੀ, ਪਰ ਤੂੰ ਪਹਿਲਾਂ ਹੀ ਕਹਿਤੀ। ਉਹ ਪਹਿਲਾ ਬਲਦ ਉਹਨੂੰ ਦੱਸਦਾ ਹੈ, ਕਹਿੰਦਾ ਇਹ ਗੱਲ ਤਾਂ ਗੀ ਵੀ ਜਿਹੜਾ ਆਪਣਾ ਮਾਲਕ ਹੈ ਉਹਦੇ ਤੋਂ ਮੈਂ ਪਿਛਲੇ ਜਨਮ ਦੇ ਵਿੱਚ 200 ਰੁਪਈਆ ਉਧਾਰ ਲਿਆ ਸੀ ਤੇ ਉਹ ਜਨਮ ਦੇ ਵਿੱਚ ਮੈਥੋਂ ਉਹ ਪੈਸੇ ਵਾਪਸ ਨਹੀਂ ਕੀਤੇ ਗਏ, ਤਾਂ ਕਰਕੇ ਕਈ ਮਹੀਨੇ ਉਹਦੇ ਹਲ ਦੇ ਵਿੱਚ ਜੁੜ ਕੇ ਉਹਦੇ ਵਾਸਤੇ ਮਿਹਨਤ ਕਰਕੇ ਫੇਰ ਉਹ ਕਰਜ਼ਾ ਲਾਹਿਆ ਮੈਂ, ਤੇ ਕੱਲ੍ਹ ਨੂੰ ਜਿਹੜਾ ਕੰਮ ਹੈ ਉਹ ਪੂਰਾ 200 ਰੁਪਈਏ ਦਾ ਹੋ ਜਾਊਗਾ ਤੇ ਉਹਦਾ ਕਰਜ਼ਾ ਵੀ ਲਹਿ ਜਾਊਗਾ, ਤੇ ਇਸੇ ਕਰਕੇ ਕੱਲ੍ਹ ਨੂੰ ਸਵੇਰੇ ਮੇਰੀ ਮੌਤ ਹੋ ਜਾਊਗੀ।
ਤੇ ਦੂਜਾ ਬਲਦ ਕਹਿਣ ਲੱਗਿਆ, ਕਹਿੰਦਾ ਫੇਰ ਤਾਂ ਤੂੰ ਖੁਸ਼ਕਿਸਮਤ ਹੈ ਵੀ ਤੂੰ ਕਰਜ਼ਾ ਘੱਟ ਲਿਆ ਸੀ, ਤਾਂ ਹੀ ਤੈਨੂੰ ਛੇਤੀ ਛੁਟਕਾਰਾ ਮਿਲ ਜੂਗਾ। ਮੇਰੀ ਕਿਸਮਤ ਦੇ ਵਿੱਚ ਤਾਂ ਹਾਲੇ ਹੋਰ ਕਈ ਮਹੀਨੇ ਦੁੱਖ ਸਹਿਣਾ ਲਿਖਿਆ ਹੈ ਤੇ ਕੱਲ੍ਹ ਨੂੰ ਇਹ ਕਿਸਾਨ ਕੋਲੇ ਇੱਕ ਹੋਰ ਬੰਦਾ ਆਊਗਾ ਜਿਹੜਾ ਮੈਨੂੰ ਖੋਹ ਕੇ ਲੈ ਜਾਊਗਾ ਇਹਦੇ ਤੋਂ, ਤੇ ਫਿਰ ਅਗਲੇ ਕਈ ਮਹੀਨੇ ਮੈਨੂੰ ਉਹਦਾ ਕੰਮ ਕਰਨਾ ਪਊਗਾ। ਤੇ ਦੂਜਾ ਬਲਦ ਉਹਨੂੰ ਪੁੱਛਦਾ ਹੈ ਵੀ ਇਹ ਬੁੱਢੇ ਕਿਸਾਨ ਤੋਂ ਉਹ ਦੂਜਾ ਕਿਸਾਨ ਤੈਨੂੰ ਖੋਹ ਕੇ ਕਿਉਂ ਲੈ ਜਾਊਗਾ? ਤਾਂ ਉਹ ਦੱਸਦਾ ਹੈ ਵੀ ਜਿਹੜਾ ਇਹ ਕਿਸਾਨ ਹੈ, ਇਹਨੇ ਉਹ ਦੂਜੇ ਬੰਦੇ ਦਾ ਕਰਜ਼ਾ ਨਹੀਂ ਲਾਹਿਆ ਹਾਲੇ ਤੱਕ, ਤਾਂ ਕਰਕੇ ਉਹ ਕਰਜ਼ੇ ਦੇ ਰੂਪ ਵਿੱਚ ਜਿਹੜੇ ਪੈਸੇ ਲੈਣੇ ਆ ਉਹਦੀ ਥਾਂ 'ਤੇ ਮੈਨੂੰ ਲੈ ਜਾਊਗਾ ਖੋਹ ਕੇ ਤੇ ਡੰਡੇ ਮਾਰਦਾ ਮੈਨੂੰ ਲੈ ਕੇ ਜਾਊਗਾ। ਤਾਂ ਦੂਜਾ ਬਲਦ ਸੁਣ ਕੇ ਕਹਿੰਦਾ ਵੀ ਇਹ ਤਾਂ ਬਹੁਤ ਮਾੜਾ ਹੋਊਗਾ ਤੇਰੇ ਨਾਲ ਤੇ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ। ਉਹ ਕਹਿੰਦਾ ਵੀ ਦੁੱਖ ਕਾਹਦਾ, ਵੀ ਇਹ ਪਿਛਲੇ ਜਨਮਾਂ ਦੇ ਕਰਮ ਨੇ ਸਾਰੇ, ਵੀ ਐਤਕੀ ਤਾਂ ਲਾਹ ਕੇ ਜਾਣੇ ਪੈਣਗੇ ਜਿਹੜੇ ਕਰਜ਼ੇ ਪਿਛਲੇ ਜਨਮ 'ਚ ਲਏ ਨੇ, ਨਹੀਂ ਤਾਂ ਪਰਮਾਤਮਾ ਆਪਾਂ ਨੂੰ ਬਲਦ ਕਿਉਂ ਬਣਾਉਂਦਾ? ਉਹ ਕਹਿੰਦਾ ਇਹ ਵੀ ਗੱਲ ਠੀਕ ਹੈ। ਤੇ ਐਂ ਕਰਦੇ ਕਰਦੇ ਉਹ ਗੱਲਾਂ ਕਰਦੇ ਨੇ, ਕਹਿੰਦਾ ਆਪਣਾ ਤਾਂ ਚੱਲ ਐਤਕੀ ਆਹ ਜਨਮ ਦੇ ਵਿੱਚ ਨਿਬੜ ਜੂਗਾ, ਵੀ ਚੱਲ ਸਿਰੋਂ ਕਰਜ਼ਾ ਲਹਿ ਜੂਗਾ, ਪਰ ਜਿਹੜੇ ਆਹ ਕਿਸਾਨ ਦੇ ਘਰੇ ਦੋ ਬੰਦੇ ਆਏ ਨੇ ਉਹਨਾਂ ਦਾ ਕੀ ਬਣੂਗਾ? ਤਾਂ ਇਹ ਗੱਲ ਸੁਣ ਕੇ ਭਈ ਉਹਨਾਂ ਦੇ ਤਾਂ ਹੋਸ਼ ਉੱਡ ਗਏ ਤੇ ਪੂਰੇ ਧਿਆਨ ਨਾਲ ਫੇਰ ਗਾਹਾਂ ਗੱਲ ਸੁਣਨ ਲੱਗ ਗਏ। ਤਾਂ ਇੱਕ ਬਲਦ ਦੂਜੇ ਬਲਦ ਨੂੰ ਕਹਿੰਦਾ, ਕਹਿੰਦਾ ਉਹਨਾਂ ਨੇ ਕੀ ਇਹੋ ਜਿਹਾ ਕਰਤਾ? ਤਾਂ ਬਲਦ ਉਹਨੂੰ ਦੱਸਦਾ ਵੀ ਇਹ ਬੰਦੇ ਪਤਾ ਨਹੀਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਠੱਗ ਚੁੱਕੇ ਨੇ ਤੇ ਹੁਣ ਵੀ ਆਹ ਨੇੜੇ ਵਾਲੇ ਨਗਰ ਚੋਂ ਕਿਸੇ ਤੋਂ ਪੈਸੇ ਉਧਾਰ ਫੜ ਕੇ ਮੁੱਕਰਨ ਦੀ ਨੀਅਤ ਨਾਲ ਲੈ ਕੇ ਆਏ ਨੇ ਤੇ ਰੁਪਈਏ ਵੀ ਬਹੁਤ ਨੇ। ਫਿਰ ਇੱਕ ਬਲਦ ਜਿਹੜਾ ਸੁਣੀ ਜਾਂਦਾ ਸੀ ਉਹ ਦੂਜੇ ਨੂੰ ਕਹਿੰਦਾ ਵੀ ਫੇਰ ਤਾਂ ਇਹਨਾਂ ਨੂੰ ਸੇਠ ਦਾ ਗਧਾ ਬਣਨਾ ਪਊਗਾ, ਫੇਰ ਹੀ ਇਹ ਕਰਜ਼ਾ ਲਹੂਗਾ। ਇਹ ਗੱਲ ਸੁਣ ਕੇ ਭਈ ਉਹ ਦੋਹਾਂ ਠੱਗਾਂ ਦੇ ਤਾਂ ਜਮੀ ਹੋਸ਼ ਉੱਡ ਗਏ ਤੇ ਉਹ ਤਾਂ ਰੋਣ ਤੇ ਹੋ ਗਏ, ਲੱਤਾਂ ਕੰਬਣ ਉਹਨਾਂ ਦੀਆਂ। ਤੇ ਇਹ ਗੱਲ ਸੁਣ ਕੇ ਇੱਕ ਠੱਗ ਦੂਜੇ ਨੂੰ ਕਹਿੰਦਾ ਵੀ ਸੁਣ ਲਿਆ, ਇਹਨਾਂ ਨੂੰ ਤਾਂ ਇਕੱਲਾ ਬਲਦ ਬਣ ਕੇ ਸਰ ਗਿਆ, ਆਪਾਂ ਨੂੰ ਤਾਂ ਗਧੇ ਬਣਨਾ ਪਊਗਾ। ਤਾਂ ਉਹ ਦੋਹੇ ਠੱਗ ਆਪਸ ਵਿੱਚ ਫੈਸਲਾ ਕਰਦੇ ਨੇ ਵੀ ਜਿਹੜੇ ਪੈਸੇ ਨੇ ਇਸੇ ਜਨਮ ਦੇ ਵਿੱਚ ਮੋੜ ਕੇ ਆਪਾਂ ਸਿਰੋਂ ਕਰਜ਼ਾ ਲਾਹੀਏ, ਵੀ ਨਹੀਂ ਤਾਂ ਬਾਹਲਾ ਔਖਾ ਹੋ ਜਾਊਗਾ, ਤੇ ਸਾਰੇ ਪਾਪ ਇਸੇ ਜਨਮ 'ਚ ਹੀ ਧੋ ਲਈਏ ਤੇ ਕੱਲ੍ਹ ਨੂੰ ਸਾਰੇ ਪੈਸੇ ਸੇਠ ਦੇ ਮੋੜ ਕੇ ਆਹ ਠੱਗੀ ਵਾਲਾ ਕੰਮ ਛੱਡ ਦਾਂਗੇ ਤੇ ਇਮਾਨਦਾਰੀ ਦੀ ਰੋਟੀ ਖਾਇਆ ਕਰਾਂਗੇ। ਤੇ ਉਦੋਂ ਬਾਅਦ ਭਾਈ ਅੱਧੀ ਰਾਤ ਤੋਂ ਬਾਅਦ ਉਹ ਦੋਹੇ ਠੱਗ ਪੈ ਗਏ, ਪਰ ਨੀਂਦ ਕਿੱਥੇ ਆਉਂਦੀ ਐ, ਦੋਹਾਂ ਨੂੰ ਬੇਚੈਨੀ ਲੱਗੀ ਰਹੀ ਤੇ ਸਾਰੀ ਰਾਤ ਉਹ ਦੋਨੇ ਬਲਦ ਹੀ ਦਿਖੀ ਗਏ ਉਹਨਾਂ ਨੂੰ। ਤੇ ਜਦੋਂ ਦੂਜਾ ਦਿਨ ਚੜ੍ਹਿਆ ਤੇ ਉਹ ਉੱਠੇ ਤੇ ਦੇਖਿਆ ਵੀ ਜਿਹੜਾ ਉਹ ਇੱਕ ਬਲਦ ਸੀ ਉਹਨਾਂ ਚੋਂ, ਉਹ ਸੱਚੀ ਉਹ ਮਰਿਆ ਪਿਆ ਸੀ। ਤਾਂ ਉਹਨਾਂ ਨੂੰ ਹੋਰ ਯਕੀਨ ਹੋ ਗਿਆ ਵੀ ਰਾਤ ਜਿਹੜੀ ਗੱਲਬਾਤ ਹੋਈ ਹੈ ਵੀ ਉਹ ਸੱਚ ਹੈ। ਤੇ ਇੱਕ ਬਲਦ ਤਾਂ ਇਹ ਕਿਸਾਨ ਦਾ ਕਰਜ਼ਾ ਲਾਹ ਕੇ ਮੁਕਤ ਹੋ ਗਿਆ। ਤੇ ਉਦੋਂ ਬਾਅਦ ਭਈ ਉਹ ਦੇਖਦੇ ਦੇਖਦੇ ਇੱਕ ਹੋਰ ਬੰਦਾ ਆਇਆ ਕਿਸਾਨ ਦੇ ਘਰੇ ਤੇ ਉਹ ਉਹਨੂੰ ਕਹਿਣ ਲੱਗਿਆ ਵੀ ਤੂੰ ਮੇਰੇ ਪੈਸੇ ਮੋੜਨੇ ਆ ਕਿ ਕਿਵੇਂ ਕਰਨਾ ਹੈ? ਤਾਂ ਕਿਸਾਨ ਉਹਦੇ ਮੂਹਰੇ ਹੱਥ ਜੋੜਨ ਲੱਗਿਆ ਵੀ ਦੇਖ, ਹਾਲੇ ਮੇਰੇ ਕੋਲੇ ਪੈਸੇ ਨਹੀਂ, ਜਦੋਂ ਫਸਲ ਆ ਗਈ ਉਦੋਂ ਮੋੜ ਦੂੰ। ਉਹ ਕਹਿੰਦਾ ਵੀ ਤੈਨੂੰ ਬਹੁਤ ਟਾਈਮ ਹੋ ਗਿਆ ਲਾਰੇ ਲਾਉਂਦੇ ਨੂੰ, ਵੀ ਪਰ ਤੂੰ ਲੱਗਦਾ ਨਹੀਂ ਵੀ ਤੇਥੋਂ ਪੈਸੇ ਮੁੜਨਗੇ। ਤੇ ਐਂ ਕਰਦੇ ਕਰਦੇ ਭਾਈ ਉਹ ਜ਼ਬਰਦਸਤੀ ਜਿਹੜਾ ਉਹ ਬਲਦ ਖੜ੍ਹਾ ਸੀ ਇੱਕ, ਉਹਨੂੰ ਖੋਲ੍ਹ ਕੇ ਕਿੱਲੇ ਤੋਂ, ਕਿਸਾਨ ਬਥੇਰਾ ਉਹਦੇ ਮੂਹਰੇ ਹੱਥ ਪੈਰ ਜੋੜੇ, ਪਰ ਉਹ ਮਾਰ ਮਾਰ ਡੰਡੇ ਉਹ ਬਲਦ ਨੂੰ ਨਾਲ ਹੀ ਲੈ ਗਿਆ। ਤੇ ਉਹਨਾਂ ਨੇ ਦੇਖਿਆ ਵੀ ਦੂਜੇ ਬਲਦ ਦੀ ਵੀ ਗੱਲ ਸੱਚ ਹੋ ਗਈ। ਤੇ ਉਹ ਦੋਹਾਂ ਨੇ ਉਹ ਕਿਸਾਨ ਨੂੰ ਥੋੜ੍ਹੀ ਜਿਹੀ ਹਿੰਮਤ ਦਿੱਤੀ ਵੀ ਚੱਲ ਕੋਈ ਨਾ, ਜਿਵੇਂ ਰੱਬ ਨੇ ਲਿਖਿਆ ਸੀ ਵੀ ਉਹੀ ਹੋ ਗਿਆ। ਤੇ ਉਹ ਵਿਚਾਰਾ ਰੋਵੇ ਵੀ ਮੇਰੇ ਦੋਹੇ ਬਲਦ ਹੀ ਇੱਕ ਦਿਨ 'ਚ ਹੀ ਗਏ। ਤੇ ਉਸ ਤੋਂ ਬਾਅਦ ਉਹਨਾਂ ਨੂੰ ਤਾਂ ਅੱਚ ਵੀ ਲੱਗੀ ਪਈ ਸੀ ਅੰਦਰੋਂ। ਤੇ ਉਹਨਾਂ ਨੇ ਤਾਂ ਆਪਦਾ ਸਮਾਨ ਚੱਕਿਆ ਤੇ ਤੁਰਦੇ ਤੁਰਦੇ ਉਹ ਭਾਈ ਉਹ ਸੇਠ ਦੀ ਹਵੇਲੀ ਪਹੁੰਚੇ, ਚਾਂਦਪੁਰ ਪਿੰਡ, ਜਿੱਥੇ ਉਹ ਬਾਣੀਆ ਰਹਿੰਦਾ ਸੀਗਾ, ਜਿਹਤੋਂ ਉਹਨਾਂ ਨੇ ਕਰਜ਼ ਲਿਆ ਸੀ। ਤੇ ਜਾ ਕੇ ਉਹ ਤਾਂ ਭਾਈ ਸੇਠ ਦੇ ਪੈਰੀਂ ਡਿੱਗ ਪਏ ਤੇ ਰੋਣ, ਕਹਿੰਦੇ ਵੀ ਸਾਨੂੰ ਪਾਪ ਦੇ ਟੋਏ 'ਚ ਡਿੱਗਣੋਂ ਬਚਾ ਲੈ, ਵੀ ਕਿਵੇਂ ਮਰਜ਼ੀ ਕਰ, ਵੀ ਆਪਦੇ ਪੈਸੇ ਲੈ ਵਾਪਸ, ਵੀ ਸਾਨੂੰ ਬਖਸ਼ ਦੇ। ਤੇ ਉਹ ਸੇਠ ਕਹਿੰਦਾ ਵੀ ਮੈਂ ਤੁਹਾਨੂੰ ਪਛਾਣਿਆ ਨਹੀਂ, ਕੌਣ ਹੋ ਤੁਸੀਂ? ਉਹ ਕਹਿੰਦੇ ਵੀ ਅਸੀਂ ਕੱਲ੍ਹ ਤਾਂ ਕਰਜ਼ਾ ਲੈ ਕੇ ਗਏ ਹਾਂ। ਤੇ ਇੰਨੇ ਨੂੰ ਭਈ ਸੇਠ ਦੇ ਮੁੰਸ਼ੀ ਨੇ ਜਦੋਂ ਦੇਖਿਆ, ਉਹ ਕਹਿੰਦਾ ਇਹ ਤਾਂ ਉਹੀ ਨੇ ਜਿਹੜੇ ਕੱਲ੍ਹ ਕਰਜ਼ਾ ਲੈ ਕੇ ਗਏ ਨੇ, ਵੀ ਮੈਂ ਲਿਆਉਣਾ ਵਹੀ ਚੱਕ ਕੇ, ਵੀ ਇਹਨਾਂ ਦਾ ਖਾਤਾ ਖੋਲ੍ਹ ਕੇ ਆਪਾਂ ਨਿੱਲ ਕਰ ਦਿੰਦੇ ਹਾਂ ਤੇ ਇਹਨਾਂ ਤੋਂ ਪੈਸੇ ਫੜੋ। ਤੇ ਸੇਠ ਕਹਿੰਦਾ ਵੀ ਐਂ ਮੈਂ ਪੈਸੇ ਨਹੀਂ ਲੈਂਦਾ, ਵੀ ਜਿਹੜੀ ਤਰੀਕ ਲਿਖੀ ਆ ਆਪਾਂ ਕੱਲ੍ਹ ਤਾਂ ਹੀ ਲਿਖੀ ਸੀ ਉਹ, ਵੀ ਉਸੇ 'ਤੇ ਹੀ ਵਾਪਸ ਹੋਣਗੇ ਪੈਸੇ, ਵੀ ਐਂ ਪੈਸੇ ਵਾਪਸ ਨਹੀਂ ਹੁੰਦੇ, ਮੈਂ ਵੀ ਮੇਰੇ ਅਸੂਲ ਨਹੀਂ ਛੱਡ ਸਕਦਾ ਮੈਂ। ਤੁਸੀਂ ਅਗਲੇ ਜਨਮ 'ਚ ਕਿਹਾ ਸੀ ਵੀ ਕਰਜ਼ਾ ਦੇਣਾ ਹੈ, ਤਾਂ ਅਗਲੇ ਜਨਮ 'ਚ ਹੀ ਲਊਂਗਾ। ਤੇ ਉਹ ਠੱਗ ਭਾਈ ਕਹਿੰਦੇ ਨਹੀਂ, ਵੀ ਆਹ ਚੱਕ ਤੂੰ, ਆਹ ਤਾਂ ਤੇਰਾ ਸੂਦ ਆ 2000 ਤਾਂ, ਤੇ 11 ਰੁਪਈਏ ਜਿਹੜਾ ਕਰਜ਼ਾ ਵਿਆਜ ਲੱਗਣਾ ਸੀ ਉਹ ਹੈ, ਵੀ ਆਹ ਫੜ ਤੂੰ।
ਤੇ ਉਹ ਮੁਨਸ਼ੀ ਵੀ ਕਹੇ ਸੇਠ ਦਾ ਵੀ ਤੂੰ ਪੈਸੇ ਫੜ ਲੈ, ਵੀ ਹੁਣ ਤਾਂ ਮੋੜਦੇ ਐ। ਤੇ ਉਹ ਅੜ ਗਿਆ ਭਈ। ਸੇਠ ਕਹਿੰਦਾ ਮੈਂ ਨਹੀਂ, ਵੀ ਜਿਹੜੀ ਮਿਆਦ ਦੇ ਉੱਤੇ ਲੈ ਕੇ ਗਏ ਹੋ ਤੁਸੀਂ, ਉਸੇ ਤਰੀਕ ਨੂੰ ਪੈਸੇ ਮੁੜਨਗੇ, ਵੀ ਐਂ ਮੈਂ ਪੈਸੇ ਨਹੀਂ ਲੈਂਦਾ। ਤੇ ਉਹ ਠੱਗ ਭਾਈ ਬਥੇਰਾ ਕਹਿਣ ਵੀ ਅਗਲੇ ਜਨਮ 'ਚ ਕਿਹੜਾ ਮੋੜਦਾ ਹੁੰਦਾ, ਵੀ ਤੂੰ ਪੈਸੇ ਫੜ ਲੈ। ਤੇ ਉਹ ਸੇਠ ਫੇਰ ਕਹਿੰਦਾ ਵੀ ਜਿਹੜੀ ਗੱਲ ਹੋਈ ਐ ਹੁਣ ਅਗਲੇ ਜਨਮ 'ਚ ਹੀ ਦੇਖਾਂਗੇ, ਵੀ ਹੁਣ ਇੱਥੇ ਮੈਂ ਹੁਣ ਨਹੀਂ ਪੈਸੇ ਲੈਂਦਾ ਆਹ ਜਨਮ 'ਚ। ਤੇ ਬਥੇਰਾ ਭਾਈ ਉਹਨਾਂ ਨੇ ਹੱਥ ਪੈਰ ਜੋੜੇ, ਤਰਲੇ ਕੀਤੇ ਤੇ ਕਦੇ ਧੱਕੇ ਨਾਲ ਪੈਸੇ ਫੜਾਉਣ, ਪਰ ਉਹ ਸੇਠ ਨੇ ਫੜੇ ਨਾ, ਉਲਟਾ ਉਹਨਾਂ ਨੂੰ ਹਵੇਲੀ 'ਚੋਂ ਧੱਕੇ ਮਾਰ ਕੇ ਕੱਢਤਾ। ਕਹਿੰਦਾ ਚਲੋ ਇੱਥੋਂ, ਜਦੋਂ ਟਾਈਮ ਆਊਗਾ ਉਦੋਂ ਪੈਸੇ ਲੈ ਲਾਂਗੇ। ਤੇ ਉਹ ਤੁਰੇ ਜਾਂਦੇ ਆਪਸ 'ਚ ਗੱਲਾਂ ਕਰਦੇ ਜਾਂਦੇ ਆ, ਕਹਿੰਦੇ ਵੀ ਆਹ ਤਾਂ ਬਾਹਲਾ ਔਖਾ ਹੋ ਜੂਗਾ, ਵੀ ਹੁਣ ਕੀ ਰਾਹ ਕੱਢੀਏ, ਪੂਰੇ ਦੁਖੀ ਉਹ। ਤੇ ਤੁਰਦੇ ਤੁਰਦੇ ਮੂਹਰੇ ਇੱਕ ਜੰਗਲ ਆਇਆ ਤੇ ਉੱਥੇ ਇੱਕ ਮਹਾਤਮਾ ਬੈਠਾ। ਤੇ ਉਹ ਮਹਾਤਮਾ ਨੇ ਉਹ ਦੋਹਾਂ ਨੂੰ ਪੁੱਛਿਆ, ਕਹਿੰਦਾ ਵੀ ਤੁਹਾਡੀ ਪਰੇਸ਼ਾਨੀ ਦਾ ਕੀ ਕਾਰਨ ਹੈ? ਤਾਂ ਉਹਨਾਂ ਨੇ ਆਪਦੀ ਸਾਰੀ ਕਹਾਣੀ ਉਹ ਮਹਾਤਮਾ ਨੂੰ ਦੱਸਤੀ। ਤੇ ਮਹਾਤਮਾ ਕਹਿੰਦਾ ਵੀ ਮੈਂ ਦੱਸਦਾ ਵੀ ਤੁਹਾਡਾ ਪਾਪ ਕਿਵੇਂ ਲਹੂਗਾ। ਤੇ ਨਾਲ ਹੀ ਉਹਨਾਂ ਨੂੰ ਭਾਈ ਹੋਰ ਗਿਆਨ ਦੀਆਂ ਗੱਲਾਂ ਦੱਸਣ ਲੱਗ ਗਿਆ ਮਹਾਤਮਾ। ਤੇ ਨਾਲ ਹੀ ਉਹਨਾਂ ਨੂੰ ਦੱਸਿਆ ਵੀ 1 ਮੀਲ ਦੂਰੀ ਤੇ ਗਾਹਾਂ ਇੱਕ ਪਿੰਡ ਆ ਇੱਥੋਂ, ਤੇ ਉੱਥੇ ਤੁਹਾਨੂੰ ਆਪੇ ਉਹ ਸੇਠ ਦਾ ਕਰਜ਼ਾ ਲਾਹੁਣ ਦਾ ਕੋਈ ਉਪਾਅ ਨਿਕਲ ਆਊਗਾ। ਤੇ ਇਹ ਗੱਲ ਸੁਣ ਕੇ ਭਾਈ ਉਹਨਾਂ ਨੇ ਧੰਨਵਾਦ ਕੀਤਾ ਸਾਧੂ ਦਾ ਤੇ ਗਾਹਾਂ ਨੂੰ ਤੁਰ ਪਏ ਜਿੱਧਰ ਨੂੰ ਉਹ ਪਿੰਡ ਸੀਗਾ। ਤੇ ਹੌਲੀ ਹੌਲੀ ਤੁਰਦੇ ਉਹ ਪਿੰਡ ਪਹੁੰਚ ਗਏ। ਤੇ ਉੱਥੇ ਜਾ ਕੇ ਉਹਨਾਂ ਨੇ ਦੇਖਿਆ ਵੀ ਉਹ ਪਿੰਡ 'ਚ ਪਾਣੀ ਦੀ ਬਾਹਲੀ ਕਿੱਲਤ ਸੀ ਤੇ ਲੋਕ 5-5 ਕੋਹ ਦੂਰ ਜਾ ਕੇ ਪਾਣੀ ਲੈਣ ਜਾਂਦੇ ਤੇ ਬਹੁਤ ਔਖੇ ਸੀ ਲੋਕ, ਤਿਹਾਏ ਮਰਦੇ ਸੀ, ਕਿਉਂ ਜਿਹੜੇ ਬੁੜੇ ਬੁੜੀਆਂ ਸੀਗੇ ਉਹਨਾਂ ਨੂੰ ਬਹੁਤ ਔਖਾ ਸੀ। ਤੇ ਐਈਂ ਉਹਦੇ ਭਈ ਦਿਮਾਗ 'ਚ ਗੱਲ ਆਈ, ਉਹ ਮਹਾਤਮਾ ਦੀ ਦੱਸੀ, ਵੀ ਇੱਥੇ ਕੋਈ ਹੱਲ ਬਣ ਜੂਗਾ। ਤੇ ਇਹ ਗੱਲ ਤੋਂ ਬਾਅਦ ਭਈ ਉਹ 2-3 ਦਿਨਾਂ ਬਾਅਦ ਹੱਸਿਆ। ਤੇ ਹੱਸਦਾ ਦੇਖ ਕੇ ਉਹ ਦੂਜਾ ਠੱਗ ਉਹਨੂੰ ਪੁੱਛਦਾ ਹੈ ਵੀ ਇਹੋ ਜਿਹਾ ਤੈਨੂੰ ਕੀ ਥਿਆ ਗਿਆ ਵੀ ਜਿਹੜਾ ਤੂੰ ਹੱਸਣ ਲੱਗ ਗਿਆ? ਤੇ ਉਹ ਦੱਸਦਾ ਹੈ ਵੀ ਹੁਣ ਆਪਣਾ ਹੱਲ ਹੋ ਜੂਗਾ, ਵੀ ਮੇਰੇ ਦਿਮਾਗ 'ਚ ਇੱਕ ਤਰਕੀਬ ਆਈ ਹੈ ਉਹ ਸੇਠ ਦਾ ਕਰਜ਼ਾ ਲਾਹੁਣ ਵਾਸਤੇ। ਉਹ ਕਹਿੰਦਾ ਵੀ ਛੇਤੀ ਦੱਸ, ਦੂਜਾ ਉਹਨੂੰ ਕਹਿੰਦਾ। ਤਾਂ ਉਹਨੇ ਸਾਰੀ ਗੱਲ ਉਹਦੇ ਕੰਨ 'ਚ ਦੱਸਤੀ। ਕਹਿੰਦਾ ਐਸ ਲੋਟ ਆਪਾਂ ਉਹ ਸੇਠ ਦਾ ਕਰਜ਼ਾ ਲਾਹ ਦਾਂਗੇ। ਤਾਂ ਸੁਣ ਕੇ ਉਹ ਵੀ ਬਹੁਤ ਖੁਸ਼ ਹੋਇਆ। ਤੇ ਉਹ ਭਈ ਉਹਨੇ ਪੈਰੀਂ ਭੱਜ ਕੇ ਦੂਰ ਜਾ ਕੇ ਕਿਤੋਂ ਕਹੀਆ ਤੇ ਬੱਠਲ ਲਿਆਏ।
ਤੇ ਉਦੋਂ ਉਹਨਾਂ ਨੇ ਧਰਤੀ ਦੇ ਵਿੱਚ ਖੂਹ ਪੱਟਣਾ ਸ਼ੁਰੂ ਕਰਤਾ ਤੇ ਮਹੀਨਾ ਪੂਰੀ ਮਿਹਨਤ ਕੀਤੀ ਤੇ ਬਹੁਤ ਵਧੀਆ ਖੂਹ ਪੱਟਤਾ ਉੱਥੇ। ਤੇ ਹੌਲੀ ਹੌਲੀ ਲਿਆ ਕੇ ਮਿਸਤਰੀ ਜਦੋਂ ਥੱਲੇ ਦੇਖ ਲਿਆ ਵੀ ਪਾਣੀ ਨਿਕਲਿਆ ਆ, ਤਾਂ ਉਹਨਾਂ ਨੇ ਪੱਕਾ ਕਰਾਤਾ। ਤੇ ਜਿਹੜਾ 2000 ਰੁਪਈਆ ਉਹ ਸੇਠ ਤੋਂ ਫੜਿਆ ਸੀ, ਉਹ ਵੀ ਉਹਨਾਂ ਨੇ ਪੱਕਾ ਕਰਾਉਣ ਦੇ ਵਿੱਚ ਖਰਚ ਕਰਤਾ। ਤੇ ਹੋਰ ਜਿਹੜਾ ਉਹਨਾਂ ਕੋਲੇ 100-200 ਰੁਪਈਆ ਸੀ, ਉਹ ਵੀ ਉਸੇ ਕੰਮ 'ਚ ਹੀ ਲਾਤਾ। ਤੇ ਜਦੋਂ ਕੰਮ ਪੂਰਾ ਹੋ ਗਿਆ ਤੇ ਪਾਣੀ ਖੂਹ 'ਚ ਦਿਖੇ ਭਈ, ਉਹ ਇੱਕ ਠੱਗ ਦੂਜੇ ਨੂੰ ਕਹਿੰਦਾ, ਕਹਿੰਦਾ ਹੁਣ ਲੈ ਵੀ ਡਾਂਗਾਂ ਚੱਕ ਕੇ ਖੜ੍ਹ ਜਾ, ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਖੂਹ 'ਚ ਪਾਣੀ ਆ ਗਿਆ, ਵੀ ਉਹ ਤਾਂ ਭੱਜੇ ਆਉਣਗੇ। ਤੇ ਉਹ ਦੂਜਾ ਦੂਜੇ ਨੂੰ ਕਹਿੰਦਾ ਵੀ ਹੁਣ ਤਾਂ ਚਾਹੇ ਰੱਬ ਆ ਜੇ ਤਾਂ ਵੀ ਕੋਈ ਚੱਕਰ ਨਹੀਂ, ਪਰ ਮੈਂ ਇੱਥੋਂ ਕਿਸੇ ਨੂੰ ਪਾਣੀ ਨਹੀਂ ਭਰਨ ਦਿੰਦਾ। ਤੇ ਲੈ ਕੇ ਡਾਂਗਾਂ ਭਾਈ ਉਹ ਉੱਥੇ ਖੂਹ ਦੇ ਦੁਆਲੇ ਖੜ੍ਹ ਗਏ। ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਸਾਰਾ ਪਿੰਡ ਕਮਲਿਆਂ ਵਾਂਗੂ ਭੱਜਿਆ ਹੀ ਆਇਆ। ਤੇ ਆ ਕੇ ਜਦੋਂ ਪਾਣੀ ਭਰਨ ਲੱਗਿਆ, ਉਹ ਤਾਂ ਭਾਈ ਡਾਂਗਾਂ ਲੈ ਕੇ ਮੂਹਰੇ ਹੋ ਗਏ। ਕਹਿੰਦੇ ਜੇ ਕਿਸੇ ਨੇ ਪਾਣੀ ਭਰਿਆ, ਸਿਰ ਪਾੜ ਦਾਂਗੇ ਡਾਂਗ ਮਾਰ ਕੇ। ਤਾਂ ਪਿੰਡ ਵਾਲੇ ਕਹਿੰਦੇ ਵੀ ਇਹ ਅਨਿਆਂ ਕਿਉਂ ਕਰਦੇ ਹੋ ਤੁਸੀਂ? ਸਮਾਂ ਤੁਸੀਂ ਤਾਂ ਪਰਉਪਕਾਰ ਕੀਤੇ ਪਿੰਡ ਤੇ, ਇਹ ਖੂਹ ਬਣਾ ਕੇ, ਤੁਹਾਨੂੰ ਪਤਾ ਵੀ ਆ ਵੀ ਪਿੰਡ 'ਚ ਪਾਣੀ ਦੀ ਕਿੰਨੀ ਕਿੱਲਤ ਹੈ, ਵੀ ਫਿਰ ਤੁਸੀਂ ਐਂ ਕਿਉਂ ਕਰਦੇ ਹੋ? ਤਾਂ ਉਹ ਦੋਹੇ ਠੱਗ ਉਹਨਾਂ ਨੂੰ ਦੱਸਣ ਲੱਗੇ ਵੀ ਜਿਹੜਾ ਇਹ ਖੂਹ ਹੈ ਵੀ ਇਹ ਸਾਡਾ ਨਹੀਂ, ਅਸੀਂ ਤਾਂ ਇੱਥੇ ਰਖਵਾਲੇ ਖੜ੍ਹੇ ਹਾਂ, ਵੀ ਜਿਹੜਾ ਇਹ ਖੂਹ ਹੈ ਚੰਦਪੁਰ ਨਾਂ ਦੇ ਪਿੰਡ ਦੇ ਸੇਠ ਸ਼ਾਂਤੀ ਪ੍ਰਸਾਦ ਹੈ, ਵੀ ਉਹਦੇ ਲਵੇ ਜਾਓ ਤੁਸੀਂ, ਉਹਨੂੰ ਪੁੱਛ ਲਓ, ਜੇ ਉਹ ਹਾਂ ਕਰ ਦੂਗਾ ਪਾਣੀ ਭਰਨ ਵਾਸਤੇ ਤਾਂ ਜ਼ਰੂਰ ਭਰ ਲਿਓ, ਵੀ ਫੇਰ ਅਸੀਂ ਵਿੱਚ ਨਹੀਂ ਅੜਦੇ। ਤੇ ਇਹ ਗੱਲ ਸੁਣ ਕੇ ਭਈ ਉਹ ਪਿੰਡ ਵਾਲੇ ਇਕੱਠੇ ਹੋ ਕੇ ਉਹ ਸੇਠ ਦੀ ਹਵੇਲੀ ਕੰਨੀ ਨੂੰ ਤੁਰ ਪਏ ਤੇ ਜਾ ਕੇ ਸੇਠ ਨੂੰ ਕਹਿੰਦੇ ਵੀ ਸਾਡੇ ਤੇ ਰਹਿਮ ਕਰ। ਤਾਂ ਇਹ ਗੱਲ ਸੁਣ ਕੇ ਉਹ ਸੇਠ ਕਹਿੰਦਾ ਵੀ ਮੈਂ ਇਹੋ ਜਿਹਾ ਕੀ ਕਰਤਾ ਵੀ ਜਿਹੜਾ ਤੁਸੀਂ ਮੇਰੇ ਮੂਹਰੇ ਨੀਵੇਂ ਖੜ੍ਹੇ ਹੋ, ਭੀਖ ਮੰਗਦੇ ਹੋ, ਵੀ ਮੈਂ ਤਾਂ ਕਿਸੇ ਦਾ ਕੁਛ ਵਿਗਾੜਿਆ ਹੀ ਨਹੀਂ। ਤੇ ਇਹ ਗੱਲ ਸੁਣ ਕੇ ਪਿੰਡ ਵਾਲੇ ਕਹਿੰਦੇ ਵੀ ਜਿਹੜਾ ਤੁਸੀਂ ਉੱਥੇ ਖੂਹ ਪਟਵਾਇਆ ਹੈ, ਵੀ ਉਹਦੇ ਤੋਂ ਪਾਣੀ ਭਰਨ ਦੀ ਇਜਾਜ਼ਤ ਦਿਓ ਸਾਨੂੰ, ਵੀ ਅਸੀਂ ਬਹੁਤ ਔਖੇ ਹਾਂ, ਸਾਰਾ ਪਿੰਡ ਵੀ ਤੁਹਾਡਾ ਧੰਨਵਾਦੀ ਹੋਊਗਾ। ਤੇ ਉਹ ਸੁਣ ਕੇ ਕਹਿੰਦਾ ਵੀ ਮੇਰਾ ਕਿਹੜਾ ਖੂਹ ਆ ਉੱਥੇ ਵੀ ਤੁਹਾਡੇ ਪਿੰਡ, ਮੈਂ ਤਾਂ ਇਹੋ ਜਿਹਾ ਕੰਮ ਕੀਤਾ ਹੀ ਨਹੀਂ, ਵੀ ਜ਼ਰੂਰ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਤਾਂ ਪਿੰਡ ਵਾਲੇ ਫੇਰ ਉਹਨੂੰ ਕਹਿੰਦੇ ਵੀ ਐ ਸਾਡਾ ਦਿਲ ਨਾ ਤੋੜੋ, ਵੀ ਨਾ ਨਾ ਕਰੋ ਤੁਸੀਂ, ਵੀ ਜ਼ਰੂਰ ਤੁਸੀਂ ਚੱਲੋ ਸਾਡੇ ਨਾਲ, ਵੀ ਨਹੀਂ ਤਾਂ ਉਹ ਦੋ ਬੰਦੇ ਸਾਨੂੰ ਪਾਣੀ ਨਹੀਂ ਭਰਨ ਦਿੰਦੇ। ਤੇ ਇਹ ਗੱਲ ਸੁਣ ਕੇ ਸੇਠ ਫੇਰ ਉਹਨਾਂ ਨੂੰ ਪੁੱਛਦਾ, ਕਹਿੰਦਾ ਕਿਹੜੇ ਦੋ ਬੰਦੇ? ਵੀ ਮੈਂ ਤਾਂ ਕੋਈ ਨਹੀਂ ਭੇਜਿਆ ਤੁਹਾਡੇ ਪਿੰਡ, ਤੇ ਫੇਰ ਉਹ ਭਾਈ ਤਰਲੇ ਜਿਹੇ ਲੱਗੇ ਕਰਨ ਪਿੰਡ ਵਾਲੇ। ਤੇ ਫਿਰ ਭਾਈ ਸੇਠ ਕਹਿੰਦਾ ਹੈ ਵੀ ਜੇ ਉਹ ਦੋ ਬੰਦੇ ਮੇਰੇ ਕਹਿਣ ਤੇ ਤੁਹਾਨੂੰ ਪਾਣੀ ਭਰਨ ਦੇ ਦੇਣਗੇ ਵੀ ਕੋਈ ਗੱਲ ਨਹੀਂ, ਮੈਂ ਵਗ ਚੱਲਦਾ, ਵੀ ਪਰ ਤੁਹਾਨੂੰ ਉੱਥੇ ਗਏ ਤੋਂ ਸੱਚ ਜ਼ਰੂਰ ਪਤਾ ਲੱਗ ਜੂ ਵੀ ਇਹ ਕੋਈ ਹੋਰ ਬੰਦਾ ਹੈ, ਵੀ ਉਹ ਸੇਠ ਨਹੀਂ ਹੈਗਾ। ਤੇ ਉਹ ਪਿੰਡ ਵਾਲੇ ਭਾਈ ਕਹਿੰਦੇ, ਨਾਲ ਚੱਲ ਤੂੰ ਸਾਡੇ ਬਸ, ਜਿਵੇਂ ਮਰਜ਼ੀ ਚੱਲ, ਵੀ ਤੇਰੀ ਹੋਈ ਦੱਸ ਪਈ ਹੈ ਸਾਨੂੰ, ਤਾਂ ਹੀ ਆਏ ਹਾਂ ਅਸੀਂ। ਤੇ ਉਹ ਸੇਠ ਆਪਦੇ ਮੁੰਸ਼ੀ ਨੂੰ ਲੈ ਕੇ ਨਾਲ ਤੁਰ ਪਿਆ ਪਿੰਡ ਵਾਲਿਆਂ ਦੇ। ਤੇ ਜਦੋਂ ਪਿੰਡ ਪਹੁੰਚੇ, ਉਹਨੇ ਦੇਖ ਲਿਆ ਵੀ ਇਹ ਤਾਂ ਉਹੀ ਦੋ ਠੱਗ ਨੇ ਡੰਡੇ ਲਈ ਖੜ੍ਹੇ, ਜਿਹੜੇ ਆਪਣੇ ਤੋਂ ਕਰਜ਼ਾ ਲੈ ਕੇ ਆਏ ਸੀ। ਤੇ ਸੇਠ ਆਪਦੇ ਮੁੰਸ਼ੀ ਨੂੰ ਕਹਿੰਦਾ ਹੈ ਵੀ ਇਹ ਤਾਂ ਉਹ ਬੰਦੇ ਨੇ ਜਿਨ੍ਹਾਂ ਨੇ 2000 ਰੁਪਈਆ ਕਰਜ਼ਾ ਲਿਆ ਸੀ ਤੇ ਅਗਲੇ ਜਨਮ ਮੋੜਨ ਵਾਸਤੇ ਕਹਿੰਦੇ ਸੀ। ਤੇ ਉਹ ਮੁੰਸ਼ੀ ਵੀ ਉਹਨੂੰ ਕਹਿੰਦਾ ਵੀ ਹਾਂ, ਇਹ ਤਾਂ ਉਹੀ ਬੰਦੇ ਨੇ। ਕਹਿੰਦਾ ਚੱਲ ਕੇ ਚੱਲ ਦੇਖਦੇ ਆ ਵੀ ਇਹਨਾਂ ਨੇ ਕੀ ਇੱਥੇ ਪੁਆੜਾ ਪਾਇਆ। ਤੇ ਆ ਕੇ ਉਹ ਦੋਹਾਂ ਠੱਗਾਂ ਨੂੰ ਸੇਠ ਕਹਿੰਦਾ ਵੀ ਇਹ ਕੀ ਚੱਕਰ ਚਲਾ ਰੱਖਿਆ ਤੁਸੀਂ, ਵੀ ਮੇਰਾ ਤਾਂ ਇਹ ਖੂਹ ਹੈ ਹੀ ਨਹੀਂ। ਤਾਂ ਉਹ ਠੱਗ ਕਹਿੰਦੇ ਨੇ ਵੀ ਇਹ ਤੇਰੇ ਹੀ ਖੂਹ ਹੈ, ਵੀ ਜੇ ਤੂੰ ਇਜਾਜ਼ਤ ਦੇਵੇਂਗਾ ਅਸੀਂ ਤਾਂ ਪਿੰਡ ਵਾਲਿਆਂ ਨੂੰ ਤਾਂ ਹੀ ਪਾਣੀ ਭਰਨ ਦੇਵਾਂਗੇ। ਤੇ ਉਹ ਫੇਰ ਸੇਠ ਕਹਿੰਦਾ ਹੈ ਵੀ ਜਦੋਂ ਇਹ ਮੇਰਾ ਖੂਹ ਹੀ ਨਹੀਂ ਹੈਗਾ, ਮੈਂ ਕਿਵੇਂ ਇਜਾਜ਼ਤ ਦੇ ਸਕਦਾ? ਤਾਂ ਉਹ ਠੱਗ ਉਹਨੂੰ ਕਹਿੰਦੇ ਵੀ ਖੂਹ ਚਾਹੇ ਤੂੰ ਆਪ ਨਹੀਂ ਪਟਾਇਆ, ਵੀ ਪਰ ਜਿਹੜਾ ਇਹ 'ਤੇ ਖਰਚਾ ਆਇਆ ਉਹ ਤਾਂ ਤੇਰੇ ਪੈਸੇ ਹੀ ਲਾਏ ਨੇ ਅਸੀਂ, ਜਿਹੜਾ ਤੇਥੋਂ ਆਹ 30-35 ਦਿਨ ਪਹਿਲਾਂ ਅਸੀਂ ਕਰਜ਼ਾ ਲਿਆ ਸੀ, ਵੀ ਉਹੀ ਪੈਸੇ ਲਾਏ ਨੇ। ਹੁਣ ਜੇ ਤੂੰ ਇਜਾਜ਼ਤ ਦੇਵੇਂਗਾ, ਪਿੰਡ ਵਾਲਿਆਂ ਨੂੰ ਪਾਣੀ ਤਾਂ ਭਰਨ ਦੇਵਾਂਗੇ ਤੇ ਸਾਡਾ ਕਰਜ਼ਾ ਵੀ ਲਹਿ ਜੂਗਾ ਸਾਡੇ ਸਿਰ ਤੋਂ ਜਿਹੜਾ ਤੈਨੂੰ ਦੇਣਾ ਹੈ। ਤਾਂ ਇਹ ਗੱਲ ਸੁਣ ਕੇ ਸੇਠ ਕਹਿੰਦਾ ਵੀ ਮੈਂ ਇਹ ਕੰਮ ਦੇ ਵਿੱਚ ਨਹੀਂ ਆਉਂਦਾ, ਵੀ ਤੇ ਚਾਹੇ ਤੁਸੀਂ ਪਿੰਡ ਵਾਲਿਆਂ ਨੂੰ ਪਾਣੀ ਭਰਨ ਦਿਓ ਚਾਹੇ ਨਾ ਭਰਨ ਦਿਓ, ਵੀ ਮੈਂ ਤਾਂ ਕਰਜ਼ਾ ਅਗਲੇ ਜਨਮ 'ਚ ਹੀ ਲਊਂ ਤੁਹਾਡੇ ਤੋਂ। ਤਾਂ ਉਹ ਕਹਿੰਦੇ ਵੀ ਜੇ ਇਹ ਗੱਲ ਹੈ ਵੀ ਫਿਰ ਪਾਣੀ ਅਸੀਂ ਵੀ ਨਹੀਂ ਭਰਨ ਦਿੰਦੇ, ਤੇ ਜਿਹੜੇ ਆਹ ਪਿੰਡ ਵਾਲੇ ਨੇ ਜਦੋਂ ਤਿਹਾਏ ਮਰਨਗੇ ਵੀ ਤੁਹਾਡੇ ਸਿਰ ਪਾਪ ਚੜੂਗਾ ਇਹਨਾਂ ਦੀ ਮੌਤ ਦਾ। ਜੇ ਤੁਸੀਂ ਪਾਣੀ ਭਰਨ ਦਿਓਗੇ ਤਾਂ ਜਿਹੜੀਆਂ ਦੁਆਵਾਂ ਦੇਣਗੇ, ਅਸੀਸਾਂ ਦੇਣਗੇ, ਉਹ ਵੀ ਤੁਹਾਡੇ ਹਿੱਸੇ ਆਉਣਗੀਆਂ। ਤੇ ਇਹ ਗੱਲ ਸੁਣ ਕੇ ਜਿਹੜੇ ਪਿੰਡ ਵਾਲੇ ਸੀ ਉਹਨਾਂ ਨੇ ਵੀ ਮੌਕਾ ਤਾੜਿਆ ਤੇ ਉਹ ਸਾਰੇ ਸੇਠ ਦੇ ਮੂਹਰੇ ਹੱਥ ਜੋੜਨ ਲੱਗ ਗਏ, ਕੋਈ ਪੈਰੀਂ ਡਿੱਗੇ ਵੀ ਸਾਡੇ ਵਾਸਤੇ ਐਡਾ ਵੀ ਕੰਮ ਤਾਂ ਕਰਕੇ ਜਾਓ। ਤੇ ਜਦੋਂ ਪਿੰਡ ਵਾਲਿਆਂ ਨੇ ਭਈ ਬਾਹਲਾ ਜ਼ੋਰ ਪਾ ਲਿਆ ਤਾਂ ਉਹ ਸੇਠ ਨੇ ਹਾਂ ਕਰਤੀ। ਕਹਿੰਦਾ ਚਲੋ ਅੱਜ ਤੋਂ ਇਹ ਖੂਹ ਆ ਜਿਹੜਾ ਮੇਰਾ ਹੋਇਆ ਤੇ ਤੁਸੀਂ ਦੋਹੇ ਚਲਾਕ ਬੰਦੇ ਜਿੱਤੇ, ਵੀ ਅੱਜ ਤੋਂ ਤੁਹਾਡਾ ਕਰਜ਼ਾ ਵੀ ਮੇਰੇ ਕੋਲੋਂ ਲਹਿ ਗਿਆ ਤੇ ਹੁਣ ਅਗਲੇ ਜਨਮ 'ਚ ਕੋਈ ਕਰਜ਼ਾ ਨਹੀਂ ਦੇਣਾ ਤੁਸੀਂ, ਤੇ ਅੱਜ ਤੋਂ ਇਹ ਖੂਹ ਆ ਜਿਹੜਾ, ਇਹ ਮੇਰਾ ਹੋਇਆ। ਤੇ ਇਹ ਗੱਲ ਸੁਣ ਕੇ ਉਹ ਪਿੰਡ ਵਾਲੇ ਸਾਰੇ ਆਪਦੇ ਘਰਾਂ ਨੂੰ ਭੱਜ ਗਏ ਪਾਣੀ ਭਰਨ ਵਾਸਤੇ, ਭਾਂਡੇ ਲੈਣ। ਤੇ ਇੰਨੇ ਉਹ ਸੇਠ ਉਹਨਾਂ ਨੂੰ ਪੁੱਛਦਾ ਹੈ ਵੀ ਦੇਖੋ, ਜਿਹੜੇ ਹਿਸਾਬ ਨਾਲ ਤੁਸੀਂ ਤਰਕੀਬ ਖੇਡੀ ਹੈ, ਵੀ ਇਹ ਤਾਂ ਬਹੁਤ ਦਿਮਾਗੀ ਗੱਲ ਕੀਤੀ ਆ ਤੁਸੀਂ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇੰਨਾ ਛੇਤੀ ਤੁਸੀਂ ਕਿਵੇਂ ਬਦਲ ਗਏ। ਵੀ ਦੇਖੋ, ਆਏ ਤਾਂ ਤੁਸੀਂ ਠੱਗੀ ਮਾਰਨੀ ਸੀ, ਵੀ ਜਿਹੜੇ ਪੈਸੇ ਸੀ ਉਹ ਮੋੜਨ ਦੀ ਨੀਅਤ ਨਾਲ ਤਾਂ ਤੁਸੀਂ ਆਏ ਨਹੀਂ ਸੀ, ਫੇਰ ਵੀ ਤੁਹਾਨੂੰ ਰਾਤੇ ਰਾਤ ਕੀ ਹੋ ਗਿਆ ਵੀ ਦੂਜੇ ਦਿਨ ਤੁਸੀਂ ਭੱਜੇ ਆਏ ਮੇਰੀ ਹਵੇਲੀ? ਤਾਂ ਉਹ ਠੱਗਾਂ ਨੇ ਸਾਰੀ ਗੱਲ ਦੱਸੀ, ਕਹਿੰਦੇ ਵੀ ਐਂ ਕਰਕੇ ਅਸੀਂ ਬਲਦ ਦੇਖੇ ਵੀ ਉਹਨਾਂ 'ਚ ਗੱਲਬਾਤ ਚੱਲਦੀ ਸੀ, ਤਾਂ ਕਰਕੇ ਵੀ ਅਸੀਂ ਡਰ ਗਏ ਵੀ ਅਗਲੇ ਜਨਮ 'ਚ ਹੋਰ ਔਖਾ ਹੋ ਜਾਊਗਾ, ਹੋ ਸਕਦਾ ਵੀ ਤੁਹਾਡੇ ਗਧੇ ਬਣਨਾ ਪਵੇ ਸਾਨੂੰ, ਤਾਂ ਕਰਕੇ ਵੀ ਸਾਨੂੰ ਕਰਜ਼ਾ ਮੋੜਨ ਦੀ ਕਾਹਲ ਹੋ ਗਈ ਸੀ। ਤੇ ਇੰਨੇ ਨੂੰ ਭਈ ਸਾਰੇ ਪਿੰਡ ਵਾਲੇ ਉੱਥੇ ਪਾਣੀ ਭਰਨ ਭੱਜੇ ਆਏ ਤੇ ਸੇਠ ਦੇ ਗੁਣ ਗਾਉਣ। ਤੇ ਇਹ ਗੱਲ ਦੇਖ ਕੇ ਸੇਠ ਵੀ ਬਹੁਤ ਖੁਸ਼ ਹੋਇਆ ਤੇ ਉਹ ਦੋਹੇ ਠੱਗ ਵੀ। ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਦੀ ਸਹੁੰ ਖਾ ਲਈ ਵੀ ਅੱਜ ਤੋਂ ਬਾਅਦ ਕੋਈ ਚੋਰੀ ਠੱਗੀ ਨਹੀਂ ਕਰਨੀ, ਇਹ ਤੋਂ ਬਾਅਦ ਇਮਾਨਦਾਰੀ ਦੀ ਰੋਟੀ ਕਮਾ ਕੇ ਖਾਵਾਂਗੇ। ਤੇ ਕਹਾਣੀ ਭਾਈ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਵੀ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।